ਬਟਾਲਾ 'ਚ ਬੀਤੇ ਕੱਲ੍ਹ ਹੋਈ ਗੋਲੀਬਾਰੀ ਦੀ ਘਟਨਾ 'ਚ ਦੋ ਨੌਜਵਾਨਾਂ ਦੀ ਮੌਤ ਹੋਈ ਸੀ ਅਤੇ ਚਾਰ ਲੋਕ ਜ਼ਖਮੀ ਹੋਏ ਸੀ। ਉੱਥੇ ਹੀ ਅੱਜ ਮ੍ਰਿਤਕ ਨੌਜਵਾਨ ਦੀ ਲਾਸ਼ ਦਾ ਪੋਸਟਮਾਰਟਮ ਸਿਵਲ ਹਸਪਤਾਲ ਬਟਾਲਾ 'ਚ ਕਰਵਾਇਆ ਗਿਆ। ਉੱਥੇ ਮ੍ਰਿਤਕਾਂ ਦੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਸਰਬਜੀਤ ਸਿੰਘ ਕਾਕਾ, ਜਿਸ ਦੀ ਉਮਰ 26 ਸਾਲ ਦੱਸੀ ਜਾ ਰਹੀ ਹੈ ਅਤੇ ਕੁਝ ਮਹੀਨੇ ਪਹਿਲਾਂ ਇਸ ਨੌਜਵਾਨ ਦਾ ਵਿਆਹ ਹੋਇਆ ਸੀ। ਦੂਜਾ ਨੌਜਵਾਨ ਜਿਸ ਦੀ ਮੌਤ ਗੋਲੀ ਲੱਗਣ ਨਾਲ ਹੋਈ ਹੈ, ਉਹ ਕੰਨਮ ਮਹਾਜਨ, ਜਿਸ ਦੀ ਉਮਰ 24 ਸਾਲ ਹੈ, ਇਕਲੌਤਾ ਪੁੱਤਰ ਸੀ। ਉਸ ਦੇ ਪਿਤਾ ਦਾ ਹਾਲੇ 1 ਸਾਲ ਪਹਿਲਾਂ ਹੀ ਦੇਹਾਂਤ ਹੋਇਆ ਹੈ ਅਤੇ ਇਹਨਾਂ ਦੋਵਾਂ ਪਰਿਵਾਰਾਂ ਦਾ ਰੋ ਰੋ ਕੇ ਇਸ ਵੇਲੇ ਬੁਰਾ ਹਾਲ ਹੈ। ਉੱਥੇ ਕਾਂਗਰਸੀ ਨੇਤਾ ਅਮਨਦੀਪ ਸਿੰਘ ਜੈਂਤੀਪੁਰਾ ਦਾ ਕਹਿਣਾ ਹੈ ਕਿ ਹਮਲਾ ਉਹਨਾਂ ਉੱਤੇ ਹੋਇਆ ਸੀ ਅਤੇ ਦੋ ਤੋਂ ਵੱਧ ਨੌਜਵਾਨਾਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ, ਜਿਸ ਨਾਲ ਉਹਨਾਂ ਦੇ ਆਪਣੇ ਇੱਕ ਸਾਥੀ ਕਾਕਾ ਦੀ ਗੋਲੀ ਲੱਗਣ ਨਾਲ ਮੌਤ ਹੋਈ ਅਤੇ ਇੱਕ ਨੌਜਵਾਨ ਜੋ ਉਹਨਾਂ ਨੂੰ ਮਿਲਣ ਆਇਆ ਸੀ, ਕੰਨਾ ਮਹਾਜਨ ਦੀ ਵੀ ਮੌਤ ਹੋਈ, ਜਦਕਿ ਉਹਨਾਂ ਦੇ ਦਮਾਦ ਸਮੇਤ ਚਾਰ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਇਲਾਜ ਫਿਲਹਾਲ ਚੱਲ ਰਿਹਾ ਹੈ। ਉੱਥੇ ਅਮਨਦੀਪ ਨੇ ਆਰੋਪ ਲਗਾਇਆ ਕਿ ਇਹ ਗੈਂਗਸਟਰਾਂ ਵੱਲੋਂ ਹਮਲਾ ਕੀਤਾ ਗਿਆ ਅਤੇ ਇਸ ਤਰ੍ਹਾਂ ਦੇ ਹਮਲੇ ਪਹਿਲਾਂ ਵੀ ਉਹਨਾਂ ਤੇ ਹੋ ਚੁੱਕੇ ਨੇ। ਇਸੇ ਕੜੀ 'ਚ ਵੀ ਉਹਨਾਂ ਨੇ ਕਿਹਾ ਕਿ ਕੱਲ੍ਹ ਹਮਲਾ ਹੋਇਆ। ਉੱਥੇ ਉਹਨਾਂ ਨੇ ਪੁਲਿਸ ਅਤੇ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕੇ ਨੇ।
ਕੱਲ੍ਹ ਜੀ ਕੋਈ ਵਕਤ ਕਰੀਬ 8, 8:30 ਵਜੇ ਸ਼ਾਮ ਦੀ ਗੱਲ ਆ। ਅਸੀਂ ਆਪਣੇ ਦਫ਼ਤਰੋਂ ਜਿਹੜੇ ਮੇਰੇ ਭਾਈ ਆਈ ਨੇ, ਉਹਨਾਂ ਦੇ ਸ਼ੋਰੂਮ 'ਚ ਜਾ ਕੇ ਬੈਠੇ। ਓਨੇ 'ਚ ਹੀ ਕੋਈ ਦੋ ਮੋਟਰਸਾਈਕਲਾਂ ਤੇ ਚਾਰ ਜਣੇ, ਕੋਈ ਦੋ ਹੋਰ ਨਾਲ ਚੱਲ ਕੇ ਬੰਦੇ ਆਉਂਦੇ ਆ ਤੇ ਅੰਨ੍ਹਾ ਧੁੰਦ ਫਾਇਰਿੰਗ ਸਾਡੇ ਤੇ ਸ਼ੁਰੂ ਕਰ ਦਿੰਦੇ ਆ, ਜਿਹਦੇ 'ਚ ਚਲੋ ਮੇਰਾ ਤੇ ਬਚਾਅ, ਪਰ ਮੇਰੇ ਜਿਹੜੇ ਸਾਥੀ ਸੀਗੇ ਨਾਲ, ਇੱਕ ਕਾਕਾ ਹੈ ਮੁੰਡਾ, ਇੱਕ ਨਾਲ ਵਿਚਾਰਾ ਉੱਦਾਂ ਹੀ ਸਾਨੂੰ ਵੇਖ ਕੇ ਆ ਕੇ ਉੱਥੇ ਖਲੋ ਗਿਆ ਮੁੰਡਾ ਲੋਕਲ ਸ਼ਹਿਰ ਦਾ, ਉਹ ਜਿਹੜੇ ਵਿਚਾਰੇ ਇਹਨਾਂ ਨੇ ਮੌਤ ਦੇ ਘਾਟ ਉਤਾਰਤੇ ਤੇ ਜਿਹਦੇ ਨਾਲ ਚਾਰ ਬੰਦਿਆਂ ਦੇ ਹੋਰ ਗੋਲੀਆਂ ਲੱਗੀਆਂ, ਉਹ ਚਾਰ ਜ਼ਖਮੀ ਹੋਏ ਤੇ ਹਸਪਤਾਲ ਦਾਖਲ ਹੋਏ। ਬਿਲਕੁਲ ਜੀ, ਇਹਦੇ ਪਿੱਛੇ ਗੈਂਗਸਟਰਾਂ ਦਾ ਹੀ ਹੱਥ ਆ। ਗੈਂਗਸਟਰਾਂ ਵੱਲੋਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਹੁਣ ਦੀਆਂ ਨਹੀਂ, ਕੋਈ ਕਰੀਬ 5-6 ਸਾਲਾਂ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ, ਫਿਰੌਤੀਆਂ ਦੀਆਂ ਕਾਲਾਂ ਨਿੱਤ ਹੀ ਆਉਂਦੀਆਂ। ਮੇਰੇ ਵੱਲੋਂ ਕਰੀਬ ਪਿਛਲੇ 5 ਸਾਲਾਂ 'ਚ ਕੁਝ 10 FIR ਦਰਜ ਆ ਇਹਨਾਂ ਦੇ। ਸਾਰੇ ਜਿਹੜੇ ਏ ਕੈਟਾਗਰੀ ਦੇ ਗੈਂਗਸਟਰਸ ਨੇ, ਇਹਨਾਂ ਨੇ ਕਈ ਵਾਰ ਸਾਡੇ ਤੇ ਹਮਲੇ ਵੀ ਕਰਾਏ। ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਆਏ ਤੇ ਹੁਣ ਵੀ ਸਾਡੇ ਤੇ ਕਈ ਵਾਰੀ ਇਹਨਾਂ ਨੇ ਅਟੈਕ ਕਰਾ ਚੁੱਕੇ, ਜਿਨ੍ਹਾਂ 'ਚੋਂ ਇੱਕ ਵਾਰਦਾਤ ਨੂੰ ਇਹਨਾਂ ਕੱਲ੍ਹ ਅੰਜਾਮ ਦਿੱਤਾ, ਜਿਹਦੇ 'ਚ ਸਾਡੇ ਦੋ ਸਾਥੀ ਜਿਹੜੇ ਉਹ ਮਾਰੇ ਗਏ। ਪੁਲਿਸ ਜੀ ਵੇਖੋ, total law and order the failure ਹੈ। ਮੈਂ ਇਕੱਲੀ ਬਟਾਲੇ ਦੀ ਗੱਲ ਨਾ ਕਰਾਂ, ਪੰਜਾਬ 'ਚ ਜਿਹੜੀ ਆ ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੀ ਕੋਈ ਨਹੀਂ। ਬਟਾਲੇ 'ਚ ਤੁਸੀਂ ਮੇਰੇ ਤੋਂ ਵੱਧ ਜਾਣਦੇ ਜੇ। ਲੋਕ ਬਹੁਤ ਸਾਰੇ ਐਸੇ ਜਿਹੜੇ ਅੰਦਰ ਖਾਤੇ ਚੁੱਪ ਕਰਕੇ ਇਹਨਾਂ ਨੂੰ ਫਿਰੌਤੀਆਂ ਦੇਈ ਜਾਂਦੇ। ਜਿਹੜਾ ਕੋਈ ਸਾਡੇ ਵਰਗਾ ਫਿਰੌਤੀ ਦੇਣ ਤੋਂ ਨਾ ਕਰਦਾ ਹੈ ਤੇ ਉਹਦਾ ਆਹ ਹੀ ਹਾਲ ਕਰਦੇ ਆ। ਨਹੀਂ ਤੇ ਕੋਈ ਘਰ ਐਸਾ ਨਹੀਂ, ਕੋਈ ਵਪਾਰੀ, ਕੋਈ ਦੁਕਾਨਦਾਰ ਬਟਾਲੇ ਦਾ ਮੈਨੂੰ ਕਹਿ ਦਿਓ, ਇੱਕ ਇੱਕ ਵੀ ਬੰਦਾ ਦੱਸ ਦਿਓ, ਉਹ ਕਾਰੋਬਾਰ ਬਾਅਦ 'ਚ ਸ਼ੁਰੂ ਕਰਦਾ ਤੇ ਉਹਨੂੰ ਫਿਰੌਤੀਆਂ ਪਹਿਲਾਂ ਆਉਂਦੀਆਂ। ਕੋਈ ਅੰਦਰ ਖਾਤੇ ਵਿਚਾਰੇ ਦੇਈ ਵੀ ਜਾਂਦੇ ਆ ਤੇ ਜੇ ਕੋਈ ਆਪਣੀ ਗੱਲ ਕੋਈ ਪ੍ਰਸ਼ਾਸਨ ਅੱਗੇ ਰੱਖਦਾ ਤੇ ਉਹਦੀ ਕੋਈ ਸੁਣਵਾਈ ਨਹੀਂ। ਤਾਂ ਕਾਕਾ ਹੈ ਜੀ ਜਿਹੜਾ ਸਾਡਾ ਸਾਥੀ ਸੀਗਾ, ਇੱਕ ਮੁੰਡਾ ਕਨਮ ਮਹਾਜਨ ਹੈ ਬਟਾਲੇ ਤੋਂ ਹੀ, ਉਹਦੀ ਦੋਨਾਂ ਦੀ ਡੈਥ ਹੋ ਗਈ। ਚਾਰ ਜਣਾਂ ਨੇ ਜਿਹੜੇ ਆ, ਇੱਕ ਮੇਰਾ ਭਾਈ ਆਈ ਦਾ ਛੋਟਾ ਬ੍ਰਦਰ ਜਿਹੜਾ ਆ ਚੰਦਰ, ਤੇ ਨਾਲ ਉਹਦੇ ਤਿੰਨ ਜਣੇ ਹੋਰ ਆ, ਜਿਹੜੇ ਚਾਰ ਜਣੇ ਜ਼ਖਮੀ ਆ।
ਉਹਨਾਂ ਦੀ ਕੀ ਹਾਲਾਤ ਹੈਗੇ?
ਉਹਨਾਂ ਦੀ ਹਾਲਤ ਕੁਛ ਠੀਕ ਹੈ ਜੀ। ਕਿਸੇ ਦੀ ਲੱਤ 'ਚ ਲੱਗੀ ਹੈ ਗੋਲੀ, ਕਿਸੇ ਦੀ ਵੱਖੀ 'ਚ ਲੱਗੀ ਹੈ, ਪਰ ਆਊਟ ਆਫ ਡੇਂਜਰ ਨੇ। ਉਹਨਾਂ ਦੀ ਹਾਲਤ ਕੁਛ ਠੀਕ ਹੈ ਜੀ।
ਅੰਡਰ ਟ੍ਰੀਟਮੈਂਟ ਹੈ?
ਅੰਡਰ ਟ੍ਰੀਟਮੈਂਟ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਕੱਲ੍ਹ ਦੇ ਜੀ?
ਮੈਂ ਅੱਜ ਆਇਆ ਸਿਵਲ ਹਸਪਤਾਲ ਔਰ ਖਾਸ ਕਰਕੇ ਉਹ ਜਿਹੜਾ ਬੱਚਾ ਛੋਟਾ 24 ਸਾਲ ਦਾ ਮੁੰਡਾ ਕਨਵ ਮਹਾਜਨ, ਔਰ ਉਹਦੀ ਮੌਤ ਦਾ ਬਹੁਤ ਹੀ ਦੁੱਖ ਲੱਗਾ ਆਪਾਂ ਨੂੰ। ਜੇ ਬੱਚੇ ਨੇ ਅਜੇ ਕੁਝ ਵੇਖਿਆ ਨਾ, 6 ਮਹੀਨੇ ਹੋਏ ਸਿਰਫ ਉਹਦੇ ਫਾਦਰ ਦੀ ਡੈਥ ਹੋਈ ਔਰ ਸਿਰਫ ਇਕਲੌਤਾ ਪੁੱਤਰ ਸੀਗਾ ਉਹ ਆਪਣੇ ਮਾਪਿਆਂ ਦਾ। ਉਹਦੀ ਮਾਂ ਦੇ ਰੋਣ ਵੇਖਿਆ ਨਹੀਂ ਜਾ ਰਿਹਾ ਜੋ ਉਹਦੇ ਹਾਲਾਤ। ਪਤਾ ਨਹੀਂ ਇਹ ਕਿਸ ਤਰ੍ਹਾਂ ਮਤਲਬ ਇਹੋ ਜਿਹਾ ਮਤਲਬ ਹੋ ਜਾਂਦਾ ਵਾ ਵੀ ਘਟਨਾਵਾਂ ਹੋ ਜਾਂਦੀਆਂ ਨੇ ਵੀ ਤਰਸ ਹੀ ਨਹੀਂ ਕੀਤਾ ਜਾਂਦਾ ਵੀ ਇਹ ਕਿਉਂ ਕਰ ਰਹੇ ਆ, ਕਿਉਂ ਮਾਰ ਰਹੇ ਆ। ਉਸ ਵਿਚਾਰੇ ਮਾਸੂਮ ਜਿਹੇ ਦਾ ਕੀ ਕਸੂਰ ਸੀਗਾ ਵੇਖਿਆ ਜਾਵੇ। ਔਰ ਇਹੋ ਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਤਾਂ ਹੋ ਨਹੀਂ ਰਹੀਆਂ। ਰੋਜ਼ ਹਰ ਸ਼ਹਿਰ ਦੇ ਵਿੱਚ ਰੋਜ਼ ਇੱਕ ਦੋ ਇੰਸੀਡੈਂਟ ਹੁੰਦੇ ਆ, ਜਿਹਦੇ ਨਾਲ ਮਤਲਬ ਲੋਕਾਂ ਦੇ ਵਿੱਚ ਜਿਹੜੀ ਆਹ ਸੁਰੱਖਿਆ ਦੀ ਭਾਵਨਾ ਜਿਹੜੀ ਉਹ ਵੱਧਦੀ ਜਾ ਰਹੀ ਹੈ, ਜਿਹਦੇ ਨਾਲ ਲੋਕਾਂ ਦਾ ਸਰਕਾਰ ਦੇ ਉੱਤੇ ਨਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਜੇ ਸਟੇਟ ਦਾ ਮੇਨ ਕੰਮ ਹੁੰਦਾ ਵਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ, ਜੇ ਸਰਕਾਰ ਜਿਹੜੀ ਆ ਉਹ ਲੋਕਾਂ ਨੂੰ ਪ੍ਰੋਟੈਕਸ਼ਨ ਦੇ ਵਿੱਚ ਸਫਲ ਨਹੀਂ ਹੁੰਦੀ ਹੈਗੀ, ਤੇ ਫਿਰ ਸਰਕਾਰ ਮੰਨੀ ਜਾਂਦੀ ਹੈ। ਮੈਂ ਸਮਝਦਾ ਵੀ ਸਰਕਾਰ ਨੂੰ ਇਸ ਪਾਸੇ ਖਿਆਲ ਰੱਖਣਾ ਚਾਹੀਦਾ ਔਰ ਲੋਕਾਂ ਨੂੰ ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈਗੀ ਹੈ। ਲੋਕਾਂ ਦਾ ਵਿੱਚ ਆਪਣਾ ਵਿਸ਼ਵਾਸ ਬਹਾਲ ਕਰਨਾ ਚਾਹੀਦਾ ਹੈ।
ਮੰਦਭਾਗੀ ਘਟਨਾ ਕੋਈ ਹੋਰ ਹੋ ਨਹੀਂ ਸਕਦੀ। ਇਨੋਸੈਂਟ ਬੱਚੇ ਸਾਡੇ ਸ਼ਹਿਰ ਦੇ ਜਿਹੜੇ ਆ, ਇਹਦੀ ਭੇਟ ਚੜ੍ਹ ਗਏ ਨੇ, ਗੈਂਗਸਟਰਵਾਦ ਦੀ ਭੇਟ ਚੜ੍ਹ ਗਏ। ਹੋਰ ਇਸ ਤੋਂ ਮਾੜਾ ਕੀ ਹੋ ਸਕਦਾ? ਜਿਹੜੀ ਗੱਲ ਸਾਡੇ ਛੋਟੇ ਬੱਚੇ ਦੀਪੂ, ਐਡਵੋਕੇਟ ਦੀਪੂ ਜੀ ਨੇ ਕਹੀ ਹੈ, ਲਾਅ ਐਂਡ ਆਰਡਰ ਦੀ ਹਾਲਤ ਇੰਨੀ ਕਿ ਵਿਗੜ ਚੁੱਕੀ ਦੀ ਆ ਕਿ ਇਸ ਅਨਸਰ ਨੂੰ ਕੋਈ ਡਰ ਹੀ ਨਹੀਂ ਰਹਿ ਗਿਆ। ਪੁਲਿਸ ਦਾ ਕਹਿ ਲਈਏ, ਕੁਛ ਕਹਿ ਲਈਏ, ਜਾਂ ਪੁਲਿਸ ਦੇ ਹੱਥ ਵੱਜੇ ਨੇ ਜਾਂ ਕੀ ਹੈ, ਸਾਨੂੰ ਸਮਝ ਲੱਗਦੀ।
Sukhnam Singh, KRT News Network.